ਬੇਕਦਰਿਆਂ ਦੀਆਂ ਪੈਂਦੀਆਂ ਕਦਰਾਂ, ਬੇਕਦਰਿਆਂ ਦੀਆਂ ਪੈਂਦੀਆਂ ਕਦਰਾਂ।
ਬੇਕਦਰਿਆਂ ਦੀਆਂ ਪੈਂਦੀਆਂ ਕਦਰਾਂ, ਬੇਕਦਰਿਆਂ ਦੀਆਂ ਪੈਂਦੀਆਂ ਕਦਰਾਂ।
ਕਈ ਮੰਗਤੇ ਵੀ ਕਰਦੇ ਰਾਜ ਦਰ ਤੇ ਡਿੱਗਿਆਂ ਦੀ, ਸਾਡੀ ਰੱਖ ਲੈ ਵਾਹਿਗੁਰੂ ਲਾਜ ਦਰ ਤੇ ਡਿੱਗਿਆਂ ਦੀ।
ਸਾਡੀ ਰੱਖ ਲੈ ਵਾਹਿਗੁਰੂ ਲਾਜ ਦਰ ਤੇ ਡਿੱਗਿਆਂ ਦੀ। ਸਾਡੀ ਰੱਖ ਲੈ ਵਾਹਿਗੁਰੂ ਲਾਜ ਦਰ ਤੇ ਡਿੱਗਿਆਂ ਦੀ।
ਤੇਰੇ ਵਰਗਾ ਜੀ ਸੱਜਣ ਨ ਕੋਈ, ਤੇਰੇ ਵਰਗਾ ਜੀ ਸੱਜਣ ਨ ਕੋਈ।
ਤੇਰੇ ਵਰਗਾ ਜੀ ਸੱਜਣ ਨ ਕੋਈ, ਤੇਰੇ ਵਰਗਾ ਜੀ ਸੱਜਣ ਨ ਕੋਈ।
ਤੇਰੇ ਬਾਝੋਂ ਕਿਤ ਮਿਲੇ ਨ ਢੋਈ, ਤੇਰੇ ਬਾਝੋਂ ਕਿਤ ਮਿਲੇ ਨ ਢੋਈ।
ਤੇਰੇ ਬਾਝੋਂ ਕਿਤ ਮਿਲੇ ਨ ਢੋਈ, ਤੇਰੇ ਬਾਝੋਂ ਕਿਤ ਮਿਲੇ ਨ ਢੋਈ।
ਹੋਵੇ ਕਿਸੇ ਨਾ ਨਾਰਾਜ਼ ਦਰ ਤੇ ਡਿੱਗਿਆਂ ਦੀ, ਸਾਡੀ ਰੱਖ ਲੈ ਪਾਤਸ਼ਾਹ ਲਾਜ ਦਰ ਤੇ ਡਿੱਗਿਆਂ ਦੀ।
ਸਾਡੀ ਰੱਖ ਲੈ ਪਾਤਸ਼ਾਹ ਲਾਜ ਦਰ ਤੇ ਡਿੱਗਿਆਂ ਦੀ।